ਕਈ ਵਾਰੀ ਜ਼ਿੰਦਗੀ ਵਿੱਚ અપਮਾਨ ਦੀ ਜਦੋਂ ਛੱਟ ਵੱਜਦੀ ਏ ਘਾਟੇ ਦੀ ਛੱਟ ਪੈਂਦੀ ਏ ਦੁੱਖ ਦੀ ਛੱਟ ਪੈਂਦੀ ਏ ਪਰਵਾਣ ਦੀ ਕੋਈ ਛੱਟ ਪੈਂਦੀ ਏ ਦੋ ਜਾਂ ਤਾਂ ਬੰਦੇ ਟੁੱਟ ਜਾਂਦੇ ਆ ਤੇ ਜਾਂ ਫਿਰ ਉਸ ਛੱਟ ਤੋਂ ਬਾਅਦ ਗੁਰੂ ਦਾਸਰਾ ਲੈ ਕੇ ਖਲੋ ਜਾਂਦੇ ਆ ਕਹਿੰਦੇ ਦਾਤਾ ਜੀ ਤੂੰ ਨਾ ਛੱਟ ਮਾਰੀ ਹੁੰਦੀ ਤੇ ਮੈਂ ਇਧਰ ਚੱਲਦਾ ਕਿਵੇਂ ਹਰ ਛੱਟ ਜਿਹੜੀ ਏ ਟੁੱਟਣ ਨਹੀਂ ਹੁੰਦੀ ਕਮਿਆਰ ਉੱਤੋਂ ਸੱਟਾਂ ਮਾਰਦਾ ਹੈ ਫੇਰ ਲਾਂ ਵੇਖੋ ਇੰਨੀ ਮਿਹਨਤ ਕਰਦਾ ਮਿੱਟੀ ਲਿਉਂਦਾ ਹੈ ਗੋਂਦਾ ਹੈ ਚੱਕ ਤੇ ਚਾੜ ਕੇ ਕਮਾਂਦਾ ਹੈ ਫਿਰ ਉੱਤੋਂ ਸੱਟਾਂ ਮਾਰਦਾ ਹੈ ਵੇਖਣ ਵਾਲਾ ਕਹਿੰਦਾ ਇੰਨੀ ਮਿਹਨਤ ਕਰਕੇ ਤੋੜਨ ਲੱਗਾ ਹੈ ਅਗੂ ਉੱਤਰ ਮਿਲਦਾ ਨਹੀਂ ਇੱਕ ਹੱਥ ਸੱਟ ਵਾਲਾ ਵੇਖ ਦਿਓ ਜਿਹੜਾ ਸਹਾਰਾ ਦਿੱਤਾ ਉਹ ਤਾਂ ਦੇਖੋ ਜਦੋਂ ਸੱਟ ਪੈਂਦੀ ਉਹ ਗੁਰੂ ਸ਼ਬਦ ਸਹਾਰਾ ਬਹੁਤ ਦਿੰਦਾ ਤੇ ਸੱਤ ਕਿਉਂ ਮਾਰ ਰਹੇ ਹੋ ਮਾਰ ਕਹਿੰਦਾ ਇਸ ਕਰਕੇ ਮਾਰ ਰਹੇ ਆਂ ਦੀ ਬਾਜ਼ਾਰ ਚ ਕੀਮਤ ਪਹੁੰਚੇਗੀ ਸੱਚੀ ਜੇ ਰੱਬ ਦੇ ਘਰ ਚ ਵੀ ਕੀਮਤ ਸੱਟਾਂ ਉੱਤੋਂ ਵੱਜਦੀਆਂ ਥੱਲੇ ਸਾਰੇ ਮਿਲਦੇ ਨੇ ਤਾਂ ਹੀ ਪੈਂਦੀ ਹੈ ਨਿੱਦ ਕੱਲਾ ਸੁਖ ਬੰਦੇ ਨੂੰ ਬੰਦਾ ਨਹੀਂ ਨੇ ਬਣ ਦਿੰਦਾ